ਸੋ ਸਾਰੇ ਹੀ ਸਤਿਕਾਰਯੋਗ ਲੋਕਾਂ ਦਾ Nirmal Patwari YouTube channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਤੁਹਾਡੇ ਨਾਲ ਇੱਕ ਮਾਲ ਮਹਿਕਮੇ ਦਾ ਬਹੁਤ ਅਹਿਮ ਦਸਤਾਵੇਜ਼ ਜਿਹੜਾ ਜਿਹਨੂੰ ਸ਼ਿੱਜਰਾ ਨਸਬ ਵੀ ਕਹਿੰਦੇ ਆ, ਕੁਰਸੀਨਾਮਾ ਵੀ ਕਹਿੰਦੇ ਆ, ਬੰਸਾਂਵਲੀ ਵੀ ਕਹਿੰਦੇ ਆ ਔਰ ਉਹਨੂੰ ਅੰਗਰੇਜ਼ੀ ਦੇ ਵਿੱਚ ਭਾਸ਼ਾ ਦੇ ਵਿੱਚ Pedigree ਵੀ ਕਿਹਾ ਜਾਂਦਾ ਔਰ ਫੈਮਿਲੀ ਟਰੀ ਵੀ ਕਿਹਾ ਜਾਂਦਾ। ਫੈਮਿਲੀ ਟਰੀ ਆਪਾਂ ਕਹਿ ਦਿੰਦੇ ਵੀ ਕਿੱਥੋਂ ਆਪਣੇ ਪੁਰਖਿਆਂ ਤੋਂ ਲੈ ਕੇ ਆਪਣੇ ਅੱਜ ਤੱਕ ਦੇ ਵਾਰਸਾਂ ਤੱਕ ਦਾ ਜਿਹੜਾ ਇਹ ਕੁਰਸੀਨਾਮਾ ਬਹੁਤ ਮਹੱਤਵਪੂਰਨ ਹੈ। ਇਸ ਕੁਰਸੀਨਾਮੇ ਦੇ ਵਿੱਚ ਕੀ ਕੀ ਗੱਲਾਂ ਦਾ ਪਤਾ ਲੱਗਦਾ ਔਰ ਇਹਦੀ ਕੀ ਮਹੱਤਤਾ ਹੈ, ਅੱਜ ਤੁਹਾਨੂੰ ਇਸ ਬਾਰੇ ਗੱਲ ਕਰਾਂਗੇ ਔਰ ਇਹਦੇ ਵਿੱਚ ਜੇ ਕੋਈ ਕਮੀ ਹੋਵੇ ਤਾਂ ਆਪਾਂ ਨੂੰ ਕੀ ਨੁਕਸਾਨ ਹੋ ਸਕਦਾ। ਸੋ ਜੇਕਰ ਇਹ ਮੁਕੰਮਲ ਹੋਵੇ ਤਾਂ ਉਹਦਾ ਸਾਰੇ ਵਾਰਸਾਂ ਨੂੰ, ਜ਼ਮੀਨ ਦੇ ਮਾਲਕਾਂ ਨੂੰ ਕਿੰਨਾ ਫਾਇਦਾ ਪਹੁੰਚਦਾ ਔਰ ਇਹਦੇ ਕੀ ਕੀ ਜਿਹੜੇ ਇਹਨੂੰ ਦਰਸਾਉਣ ਦੇ ਢੰਗ ਹੈ ਔਰ ਕਿਸ ਤਰ੍ਹਾਂ ਪਿੰਡ ਦੇ ਵਿੱਚ ਵਿਅਕਤੀਆਂ ਦੀ ਉਮਰ ਦਾ ਪਤਾ ਲੱਗਦਾ ਕਿ ਕਿਸੇ ਖਾਨਦਾਨ ਦੇ ਬੰਦੇ ਦੀ ਜਿਹੜੀ ਉਮਰ ਹੈ, ਕੋਈ ਕਿਸੇ ਦਾ ਚਾਚਾ ਲੱਗਦਾ, ਕੋਈ ਤਾਇਆ ਲੱਗਦਾ, ਉਂਝ ਏਜ ਮੇਟ ਹੁੰਦੇ ਆ, ਉਹ ਵੀ ਕਿਵੇਂ ਪਤਾ ਲੱਗਦਾ ਆਪਾਂ ਨੂੰ। ਸੋ ਤੁਹਾਡੇ ਨਾਲ ਇਹ ਸਾਰੀਆਂ ਸਾਂਝੀਆਂ ਕਰਾਂਗੇ, ਕਿਵੇਂ ਜਮ੍ਹਾਂਬੰਦੀ ਦੇ ਨਾਲ ਉਹ ਅਟੈਚ ਹੁੰਦਾ ਔਰ ਕੀ ਕੀ ਉਹਦੇ ਵਿੱਚ ਦਿਖਾਇਆ ਜਾਂਦਾ। ਸੋ ਸਾਰੀਆਂ ਗੱਲਾਂ ਤੁਹਾਡੇ ਨਾਲ ਜਿਹੜੀਆਂ ਇਹਦੇ ਨਾਲ ਵੇਰਵੇ ਨਾਲ ਸਾਂਝੀਆਂ ਕਰਾਂਗੇ। ਆਓ ਆਪਾਂ ਦੇਖਦੇ ਹਾਂ। ਹਾਂਜੀ, ਸੋ ਆਓ ਆਪਾਂ ਦੇਖਦੇ ਹਾਂ ਕਿ ਮਹਿਕਮਾ ਮਾਲ ਦੇ ਵਿੱਚ ਪਟਵਾਰੀ ਸਾਹਿਬਾਨ ਦਾ ਜਿਹੜਾ ਜਦੋਂ ਜਮ੍ਹਾਂਬੰਦੀ ਬਣਾਉਂਦੇ ਆ ਤੇ ਉਸ ਤੋਂ ਪਹਿਲਾਂ ਨਾਲ ਉਹਦੇ ਜਿਹੜਾ ਕੁਰਸੀਨਾਮਾ ਤਿਆਰ ਹੁੰਦਾ, ਕਿਉਂਕਿ ਕੁਰਸੀਨਾਮੇ ਦੇ ਉੱਪਰ ਸਾਰੇ ਜਿਹੜੇ ਜਿਹਨੂੰ ਸ਼ਿੱਜਰਾ ਨਸਬ ਮਾਲਕਾਨ, ਮਾਲ ਮਹਿਕਮੇ ਦੇ ਵਿੱਚ ਸ਼ਿੱਜਰਾ ਨਸਬ ਮਾਲਕਾਨ ਵੀ ਕਿਹਾ ਜਾਂਦਾ ਉਰਦੂ ਫਾਰਸੀ ਦੇ ਸ਼ਬਦਾਂ 'ਚ, ਕੁਰਸੀਨਾਮਾ ਕਿਹਾ ਜਾਂਦਾ ਜਿਹੜੀ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ, ਔਰ ਬੰਸਾਂਵਲੀ, ਬੰਸਾਂਵਲੀ ਵੀ ਆਪਣੇ ਉਰਦੂ ਫਾਰਸੀ ਦਾ ਸ਼ਬਦ ਹੈ ਔਰ Pedigree ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਕੀ ਹੁੰਦਾ ਹੈ, ਇਹਨੂੰ ਫੈਮਿਲੀ ਟਰੀ ਵੀ ਕਹਿੰਦੇ ਆ। ਫੈਮਿਲੀ ਟਰੀ ਵੀ ਕੀ ਹੁੰਦਾ। ਸੋ ਅੱਜ ਆਪਾਂ ਇਹਦੇ ਬਾਰੇ ਪੂਰੀ ਡਿਟੇਲ ਨਾਲ ਇੱਥੇ ਗੱਲ ਕਰਦੇ ਹਾਂ। ਇਹ ਜਮ੍ਹਾਂਬੰਦੀ ਦੇ ਨਾਲ ਸ਼ਾਮਲ ਹੁੰਦਾ। ਇਹਦਾ ਸਭ ਤੋਂ ਜਿਹੜਾ ਮਹੱਤਵਪੂਰਨ ਪਹਿਲੂ ਹੈ ਕਿ ਇਹ ਜਮ੍ਹਾਂਬੰਦੀ ਦੇ ਨਾਲ ਸ਼ਾਮਲ ਹੁੰਦਾ ਔਰ ਇਹ ਲਗਭਗ 7-8 ਤੋਂ ਬਾਅਦ ਜਿਹੜਾ ਜਮ੍ਹਾਂਬੰਦੀ ਦੇ ਨਾਲ ਜ਼ਰੂਰੀ ਨਹੀਂ ਰਹਿ ਗਿਆ ਕਰਨਾ, ਕਿਉਂਕਿ ਉਦੋਂ ਪਹਿਲਾਂ ਇਹ ਨਾਲ ਸ਼ਾਮਲ ਹੁੰਦਾ ਸੀ। ਇਸ ਕਰਕੇ ਕਿਉਂਕਿ ਇਹਦੇ 'ਚ ਗੋਤ, ਕੌਮ ਵਾਰ ਜਿਹੜਾ ਦਰਜ ਹੁੰਦਾ ਔਰ ਸਭ ਤੋਂ ਜਿਹੜਾ ਇਹਦਾ ਮਹੱਤਵਪੂਰਨ ਜਿਹੜਾ ਹੈਗਾ ਇਹਦੇ ਤਰਫ ਪੱਤੀ, ਗੋਤ ਅਤੇ ਕੌਮ ਵਾਰ ਜਿਹੜਾ ਇਹ ਮੁਤਾਬਕ ਦਰਜ ਕੀਤਾ ਜਾਂਦਾ। ਇਹ ਬਲੈਕ ਬੋਰਡ ਤੇ ਅਸੀਂ ਤਾਂ ਤੁਹਾਨੂੰ ਬਣਾ ਕੇ ਦੱਸਿਆ ਕਿਉਂਕਿ ਇਹਦੇ ਸਾਰੇ ਫੈਕਟ ਇਹਦੇ ਉੱਪਰ ਅਸੀਂ ਦਰਜ ਕੀਤੇ ਹੈ, ਤਾਂ ਜੋ ਤੁਸੀਂ ਇਹਦੀ ਫੋਟੋ ਕਾਪੀ ਕੱਢ ਕੇ ਔਰ ਪ੍ਰਿੰਟ ਕੱਢ ਕੇ ਹੋਰ ਵੀ ਲੋਕਾਂ ਤੱਕ ਇਹ ਪਹੁੰਚਾ ਸਕੋ, ਕਿਉਂਕਿ ਮਾਲ ਮਹਿਕਮੇ ਦੀ ਬਹੁਤ ਮਹੱਤਵਪੂਰਨ ਜਿਹੜਾ ਦਸਤਾਵੇਜ਼ ਹੈ, ਡਾਕੂਮੈਂਟ ਹੈ। ਸੋ ਤਰਫ ਪੱਤੀ ਵੀ ਪਿੰਡ ਦਾ ਉਹ ਮਾਲਕ ਕਿਸ ਪੱਤੀ 'ਚ ਮਾਲਕ ਹੈ, ਉਹ ਪੱਤੀ ਦਾ ਉੱਪਰ ਨਾਂ ਆਉਂਦਾ, ਜਿਸ ਤਰ੍ਹਾਂ ਥੱਲੇ ਦਾ ਪਟਵਾਰੀ ਫਾਰਮ ਨੰਬਰ ਇਹ 36 ਨਮੂਨਾ ਵਿਖਾਇਆ। ਸੋ ਜਿਹੜਾ ਇਹਨੂੰ ਘੁਰੀਆਂ ਕਹਿੰਦੇ ਆ। ਇਹ ਜਿਵੇਂ 1 2 3 4 5 6 7 8 9 10 11 12 13 14, 14 ਘੁਰੀਆਂ ਆਪਾਂ ਇਸ ਤਰ੍ਹਾਂ ਦਿਖਾਈਆਂ।
ਪਰ ਇਹ ਇਸ ਤਰ੍ਹਾਂ ਸਾਰੇ ਪਿੰਡ ਦੀਆਂ, ਇਹ ਕੋਈ 1000 ਘੁਰੀ ਵੀ ਹੋ ਸਕਦੀ ਹੈ, 800 ਘੁਰੀ ਹੋ ਸਕਦੀ ਹੈ, 600 ਘੁਰੀ ਹੋ ਸਕਦੀ ਹੈ, ਪਰ ਥੱਲੇ ਨੀਚੇ ਨੂੰ 1, 2, 3, 4, 5, 6, 7, 8, ਥੱਲੇ ਨੂੰ ਇਹ 8 ਘੁਰੀਆਂ ਬਣੀਆਂ ਹੁੰਦੀਆਂ ਔਰ ਇੱਕ ਘੁਰੀ ਲਗਭਗ 22 ਸਾਲ ਦੇ ਉਮਰ ਦਾ ਇੰਡੀਕੇਟ ਕਰਦੀ ਹੈ ਵੀ ਜਿਹੜਾ ਇਸ ਘੁਰੀ ਦੇ ਵਿੱਚ ਬੰਦਾ ਹੈ, ਨਾਹਰ ਸਿੰਘ ਬੰਦਾ ਹੈ, ਇਹ ਜੰਗ ਸਿੰਘ ਨਾਲੋਂ 22 ਸਾਲ ਵੱਡਾ ਹੈ ਲਗਭਗ, ਤੇ ਜੰਗ ਸਿੰਘ ਦਾ ਪੁੱਤਰ ਜਿਹੜਾ ਰੇਸ਼ਮ ਸਿੰਘ ਹੈ ਉਹ 22 ਸਾਲ ਉਦੋਂ ਛੋਟਾ ਹੈ। ਸੋ ਇਹ ਜਿਹੜੀਆਂ ਘੁਰੀਆਂ, ਅੱਠੇ ਘੁਰੀਆਂ, ਇਹ ਔਸਤਨ 22 ਸਾਲ ਮਤਲਬ ਸ਼ੋਅ ਕਰਦਾ ਹੈ ਇਸ ਘੁਰੀ 'ਚੋਂ ਇਸ ਬੰਦੇ ਦੀ ਉਮਰ। ਤੇ ਅਰਸਾ ਲਗਭਗ 175 ਸਾਲ ਦਾ, ਇੱਥੋਂ ਲੈ ਕੇ ਇੱਥੋਂ ਤੱਕ 175 ਸਾਲ, ਯਾਨੀ ਕਿ ਆਪਣੀਆਂ ਲਗਭਗ ਜਿਹੜੀਆਂ ਹੈਗੀਆਂ ਆਪਾਂ ਕਹਿ ਸਕਦੇ ਹਾਂ 7-8 ਪੀੜ੍ਹੀਆਂ, 7 ਪੀੜ੍ਹੀਆਂ, 8 ਪੀੜ੍ਹੀਆਂ ਨੂੰ ਇੱਕ 8 ਪੀੜ੍ਹੀਆਂ ਇੱਥੋਂ ਤੱਕ ਵਿਖਾਉਂਦਾ ਹੈ ਇੰਨੀ ਅੱਠਾਂ ਦੀ। ਇਸੇ ਕਰਕੇ ਇਹ ਬਣਾਇਆ ਗਿਆ। ਔਰ ਇਹਦਾ ਸਭ ਤੋਂ ਮਹੱਤਵਪੂਰਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਪਹਿਲਾਂ ਉਸ ਮਾਲਕ ਦੀ ਪੱਤੀ ਵਿਖਾਈ ਜਾਂਦੀ, ਕਿਸ ਪੱਤੀ 'ਚ ਉਹ ਮਾਲਕ ਹੈ, ਫਿਰ ਇਹਦਾ ਗੋਤ ਦਰਜ ਕੀਤਾ ਜਾਂਦਾ। ਸਭ ਤੋਂ ਅੱਗੇ ਬਰਾੜ ਗੋਤ ਦਰਜ ਹੁੰਦਾ, ਸਿੱਧੂ ਬਰਾੜ ਗੋਤ ਦਰਜ ਹੁੰਦਾ। ਉਸ ਤੋਂ ਬਾਅਦ ਇਕੱਲੇ ਸਿੱਧੂ ਆਉਂਦੇ ਆ, ਉਸ ਤੋਂ ਬਾਅਦ ਜਿਵੇਂ ਧਾਲੀਵਾਲ, ਗਿੱਲ, ਉਸ ਤੋਂ ਬਾਅਦ ਜਿੰਨੇ ਵੀ ਹੋਰ ਗੋਤ ਆਉਂਦੇ ਆ, ਢਿੱਲੋਂ, ਜਾਂ ਉਸ ਤੋਂ ਬਾਅਦ ਜਿਹੜੀਆਂ ਹੋਰ ਜਿਵੇਂ ਜਾਤੀਆਂ ਆਉਂਦੀਆਂ, ਲੁਹਾਰ, ਦਰਜੀ, ਜਿਸ ਤਰ੍ਹਾਂ ਵੀ ਉਦੋਂ ਛੋਟੀਆਂ ਹੋਰ ਜਾਤੀਆਂ ਆਉਂਦੀਆਂ, ਜਿਵੇਂ ਜਿਹਨੂੰ ਮਜ਼੍ਹਬੀ ਸਿੱਖ ਆਪਾਂ ਜਾਤੀਆਂ ਨੂੰ, ਜਿਹੜੇ ਬੇਜ਼ਮੀਨੇ ਮਜ਼ਦੂਰ ਨੇ, ਡਾਊਨ ਟਰੋਡਨ ਪੀਪਲ ਨੇ, ਸੋ ਉਹਨਾਂ ਨੂੰ ਜਿਹੜੇ ਉਹਨਾਂ ਦੀ ਵਾਰੀ ਆਉਂਦੀ ਹੈ ਮਜ਼੍ਹਬੀ ਸਿੱਖ ਦੀ। ਔਰ ਉਸ ਤੋਂ ਬਾਅਦ ਜਿਹੜੇ ਬੌਰੀਆ ਸਿੱਖ ਆਦਿ, ਵੀ ਇਹ ਕਿਹੜੇ ਖਾਨਦਾਨ ਵਿੱਚੋਂ ਹੈ, ਇਹ ਚੀਜ਼ ਇਹ ਸਿੱਧ ਕਰਦੀ ਜਦੋਂ ਕੌਮਵਾਰ ਤੇ ਗੋਤਵਾਰ ਇਹਨੂੰ ਲਿਖਿਆ ਜਾਂਦਾ ਵੀ ਉਹ ਕਿਹੜੇ ਖਾਨਦਾਨ ਦੇ ਵਿੱਚੋਂ ਹੈ ਔਰ ਕਿਸ ਖਾਨਦਾਨ ਨਾਲ ਸੰਬੰਧ ਰੱਖਦਾ, ਉਹਦੀ ਜਾਤੀ ਕੀ ਹੈ, ਸੋ ਸਾਰਾ ਇਹਦੇ ਉੱਪਰ ਦਰਜ ਹੁੰਦਾ। ਸੋ ਜਿਹੜੀ ਇਹਦੀ ਸਭ ਤੋਂ ਮਹੱਤਵਪੂਰਨ ਜਿਹੜੀ ਤੁਹਾਡੇ ਨਾਲ ਜਿਹੜੀ ਦੱਸਣ ਵਾਲੀ ਗੱਲ ਹੈ, ਉਹ ਹੈ ਕਿ ਇਹਦੀਆਂ ਜਿਹੜੀਆਂ ਨਿਸ਼ਾਨੀਆਂ, ਇਹਦੀਆਂ ਨਿਸ਼ਾਨੀਆਂ ਕੀ ਹੈ? ਜਿਹੜਾ ਬੰਦੋਬਸਤੀ ਮਾਲਕ ਹੁੰਦਾ, ਬੰਦੋਬਸਤੀ ਮਾਲਕ ਜਿਸ ਤਰ੍ਹਾਂ ਉਹ ਹਰਾ ਰੰਗ ਭਰ ਕੇ ਦਿਖਾਇਆ ਤੁਹਾਨੂੰ, ਹਰਾ ਰੰਗ ਜਿਹੜਾ ਭਰਿਆ ਉਹ ਨਾਹਰ ਸਿੰਘ, ਆਹ ਨਾਹਰ ਸਿੰਘ ਹਰੇ ਰੰਗ ਵਾਲਾ ਜਿਹੜਾ ਮਾਲਕ ਹੈ, ਉਹ ਉਧਰ ਇੰਡੀਕੇਸ਼ਨ ਦਿੱਤੀ ਹੈ, ਨਕਸ਼ਾ ਅਲਾਮਾਤ, ਨਿਸ਼ਾਨੀਆਂ ਵਾਲਾ, ਚਿੰਨ੍ਹਾਂ ਵਾਲਾ ਨਕਸ਼ਾ ਜਿਹੜਾ ਉਹਨੂੰ ਨਕਸ਼ਾ ਅਲਾਮਾਤ ਉਰਦੂ ਫਾਰਸੀ ਦੇ ਸ਼ਬਦਾਂ 'ਚ ਕਿਹਾ ਜਾਂਦਾ। ਸੋ ਇਹ ਬੰਦੋਬਸਤ ਸੈਟਲਮੈਂਟ ਜਦੋਂ 1887 'ਚ ਹੋਇਆ, ਉਦੋਂ ਇਹ ਸ਼ਿੱਜਰਾ ਨਸਬ ਜਿਹੜੇ ਇਹਨਾਂ ਨੂੰ ਇਹ ਸ਼ਕਲਾਂ ਦਿੱਤੀਆਂ ਗਈਆਂ, ਇਹਨਾਂ ਦੀਆਂ ਇੰਡੀਕੇਸ਼ਨ ਦਿੱਤੀਆਂ ਗਈਆਂ, ਕਿਉਂਕਿ ਕਿਸੇ ਵੀ ਭਾਸ਼ਾ ਨੂੰ ਜਾਣਨ ਵਾਲਾ ਅਫਸਰ ਜੇਕਰ ਕਿਸੇ ਵੀ ਮਾਲ ਰਿਕਾਰਡ ਨੂੰ ਕਿਸੇ ਵੀ ਸਟੇਟ ਜਾ ਕੇ ਚੈੱਕ ਕਰਦਾ, ਸੋ ਇਹ ਜਿਹੜੀਆਂ ਨਿਸ਼ਾਨੀਆਂ ਇਹ ਪੱਕੀਆਂ। ਗ੍ਰੀਨ ਰੰਗ ਜਿਹੜਾ ਉਹ ਬੰਦੋਬਸਤੀ ਮਾਲਕ ਨੂੰ ਦਿੱਤਾ ਜਾਂਦਾ, ਜਿਸ ਤਰ੍ਹਾਂ ਇਹ ਨਾਹਰ ਸਿੰਘ ਨੂੰ ਦਿੱਤਾ। ਨੰਬਰ 2 ਤੇ ਲਾਵਲਦ ਜਿਹੜਾ ਹੈਗਾ, ਲਾਵਲਦ ਲਾਜਨ ਉਹਨੂੰ ਕਹਿੰਦੇ ਜਿਹਦਾ ਕੋਈ ਸ਼ਾਦੀ ਨਾ ਹੋਵੇ, ਕੋਈ ਬੱਚਾ ਨਾ ਹੋਵੇ। ਸੋ ਕੋਈ ਵੀ ਲਾਵਲਦ ਬੰਦਾ ਜਿਸ ਦੀ ਆਪਦਾ ਕੋਈ ਵਾਰਸ ਨਾ ਹੋਵੇ, ਉਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ, ਉਹਦਾ ਜਿਹੜਾ ਚੌਰਸ ਘੁਰੀ ਦੇ ਵਿੱਚ, ਜੋ ਚੌਰਸ ਘੁਰੀ ਦੇ ਵਿੱਚ ਵਿਖਾਇਆ ਹੈ ਮੱਲ ਸਿੰਘ, ਮੱਲ ਸਿੰਘ ਉਹਦੇ ਵਿੱਚ ਲਿਖਿਆ, ਉਹ ਘੁਰੀ ਦੇ ਵਿੱਚ ਆ 2 ਨੰਬਰ ਤੇ ਬਿਲਕੁਲ ਲਾਸਟ ਤੇ ਚੌਰਸ ਬਾਕਸ ਬਣਾਇਆ, ਉਹਨੂੰ ਧਿਆਨ ਨਾਲ ਵੇਖੋ। ਸੋ ਉਹਦੀਆਂ ਚਾਰੇ ਗੁੱਠਾਂ ਜਿਹੜੀਆਂ ਬੰਦ ਕੀਤੀਆਂ, ਆਵੇ ਕਿ ਇੱਥੇ ਚਾਰੇ ਗੁੱਠਾਂ ਜਿਹੜੀਆਂ ਮੱਲ ਸਿੰਘ ਦੀਆਂ ਬੰਦ ਕੀਤੀਆਂ, ਔਰ ਮੱਲ ਸਿੰਘ ਜਿਹੜਾ ਦਾਰਾ ਸਿੰਘ ਦਾ ਮੁੰਡਾ ਹੈ, ਚੰਦ ਕੌਰ ਦੀ ਮਾਤਾ ਹੈ। ਸੋ ਇਹ ਜਿਹੜਾ ਸ਼ਿੱਜਰਾ ਨਸਬ ਇਹ ਸ਼ੋਅ ਕਰਦਾ ਕਿ ਤੁਹਾਡੇ ਪਿਤਾ ਜੀ ਕੌਣ ਨੇ, ਤੁਹਾਡੀ ਮਾਤਾ ਜੀ ਕੌਣ ਨੇ ਔਰ ਤੁਹਾਡੀ ਕੀ ਪੋਜੀਸ਼ਨ ਹੈ। ਤੁਸੀਂ ਮਤਲਬ ਜਿਹੜੇ ਹੈਗੇ ਹੈ ਜਿਸ ਦਾ ਕੋਈ ਵਾਰਸ ਨਾ ਹੋਵੇ, ਇਹਦਾ ਅੱਗੇ ਕੋਈ ਵੀ ਜਿਹੜੀ ਘੁਰੀ ਹੈ ਜੁੜਦੀ ਨਹੀਂ, ਕਿਉਂਕਿ ਜੇ ਇਹਦੇ ਬੱਚੇ ਹੁੰਦੇ ਥੱਲੇ ਉਹਦੀ ਘੁਰੀ ਜੁੜਨੀ ਸੀ, ਇਹਨੇ ਇਸ ਘੁਰੀ ਚ ਆਉਣਾ ਸੀ ਔਰ ਇੱਧਰਲੀਆਂ ਘੁਰੀਆਂ ਨੂੰ ਵਧਣਾ ਸੀ, ਬਾਕੀ ਸਾਰਾ ਸ਼ਿੱਜਰਾ ਨਸਬ ਅੱਗੇ ਨੂੰ ਚੱਲਣਾ ਸੀ। ਸੋ 3 ਨੰਬਰ ਤੇ ਜਿਹੜਾ ਗੈਰ ਕਾਬਜ਼, ਗੈਰ ਕਾਬਜ਼ ਜਿਹੜਾ ਵਿਅਕਤੀ ਹੁੰਦਾ ਜਿਸ ਦੀ ਕੋਈ ਜ਼ਮੀਨ ਹੋਰ ਕਾਸ਼ਤ ਕਰਦਾ ਹੋਵੇ, ਯਾਨੀ ਜ਼ਮੀਨ ਉਹਦੀ ਹੋਵੇ ਕਾਸ਼ਤ ਕੋਈ ਹੋਰ ਕਰਦਾ ਹੋਵੇ, ਉਹਨੂੰ ਬੰਦੇ ਨੂੰ ਗੈਰ ਕਾਬਜ਼ ਵਿਖਾਇਆ ਜਾਂਦਾ, ਜਿਹਦੇ ਵਿੱਚ ਦੀ ਕ੍ਰਾਸ ਲਾਇਆ ਜਾਂਦਾ, ਜਮ੍ਹਾਂ ਦੇ ਨਿਸ਼ਾਨ ਵਾਂਗੂ ਡਾਟਡ ਜਿਹੜਾ ਕ੍ਰਾਸ ਲਾਇਆ ਜਾਂਦਾ। ਸੋ ਜਿਹੜਾ ਇੱਥੇ ਵੀ ਸਾਡੇ ਕੋਲੇ ਜਿਹੜਾ ਹੈਗਾ ਸੂਬਾ ਸਿੰਘ, ਸੂਬਾ ਸਿੰਘ ਦਾ ਮੁੰਡਾ ਜੱਸਾ ਸਿੰਘ ਹੈ, ਸੂਬਾ ਸਿੰਘ ਦੇ ਘਰ ਵਾਲੀ ਧੰਨ ਕੌਰ ਹੈ, ਜੱਸਾ ਸਿੰਘ ਦੇ ਘਰੋਂ ਕੰਤੀ ਹੈ, ਔਰ ਕੰਤੀ ਦੇ ਦੋ ਇਹਨਾਂ ਦੇ ਪੇਟੋਂ ਦੋ ਬੱਚੇ ਹੋਏ ਹੈ, ਜੀਤੋ ਕੁੜੀ ਤੇ ਬਾਜ ਸਿੰਘ। ਤੇ ਬਾਜ ਸਿੰਘ ਦੇ ਗਾਂਹ ਬੱਚਾ ਉਹਦਾ ਹੈਗਾ ਗੁਰਮੇਲ ਸਿੰਘ। ਜਿਹੜਾ ਗੁਰਮੇਲ ਸਿੰਘ ਹੈ ਇਹ ਗੈਰ ਕਾਬਜ਼ ਦਾ ਸ਼ੋਅ ਕਰਦਾ ਆ, ਵਿੱਚ ਦੀ ਇਹ ਡਾਟਡ ਲਾਈਨਾਂ ਲੱਗ ਕੇ ਇਹਨੂੰ ਕ੍ਰਾਸ ਵਿੱਚੋਂ ਲੱਗਦਾ, ਜਿਸ ਤਰ੍ਹਾਂ ਆਹ ਕ੍ਰਾਸ ਲਾਇਆ ਹੋਇਆ 3 ਨੰਬਰ ਦੇ ਸਾਹਮਣੇ ਉਹ ਸ਼ਕਲ ਦੇ ਵਿੱਚ ਇਹ ਕ੍ਰਾਸ ਹੀ ਸ਼ੋਅ ਕਰਦਾ ਵੀ ਇਹ ਜੇ ਜ਼ਮੀਨ ਤੇ ਮਤਲਬ ਜਿਹੜੀ ਹੈਗੀ ਜੇ ਜਿਸ ਦੀ ਜ਼ਮੀਨ ਕੋਈ ਹੋਰ ਕਾਸ਼ਤ ਕਰਦਾ ਹੋਵੇ, ਜੇ ਮਾਲਕ ਬੰਦਾ ਹੋਰ ਹੋਵੇ ਕਾਸ਼ਤ ਕੋਈ ਹੋਰ ਕਰਦਾ ਹੋਵੇ। ਸੋ 4 ਨੰਬਰ ਤੇ ਜਿਹੜੀ ਬਹੁਤ ਮਹੱਤਵਪੂਰਨ ਇਹਦੀ ਤਾਰੋ ਜਿਹੜੀ ਵਿਖਾਈ ਹੈ, ਔਰ ਇਸਤਰੀ ਮਾਲਕ ਜੇ ਹੋਵੇ ਕਿਸੇ ਵੀ ਕੁਰਸੀਨਾਮੇ ਦੇ ਵਿੱਚ, ਸ਼ਿੱਜਰਾ ਨਸਬ ਵਿੱਚ, Pedigree 'ਚ ਜੇ ਪੱਤੇ 'ਚ ਕੋਈ ਔਰਤ ਵਿਖਾਈ ਹੈ, ਜਿਹੜਾ ਦਰਖਤ ਦੇ ਪੱਤਾ ਆਪਾਂ ਜਿਸ ਤਰ੍ਹਾਂ ਪੱਤੇ 'ਚ ਇਹਨੂੰ ਸ਼ੋਅ ਕੀਤਾ ਜਾਂਦਾ, ਸੋ ਤਾਰੋ ਜਿਹੜੀ ਹੈ ਨਾਹਰ ਸਿੰਘ ਦੇ ਘਰੋਂ ਆ ਪੱਤੇ 'ਚ ਦਿਖਾਈ ਵੀ ਹੈ, ਜੰਗ ਸਿੰਘ ਦੇ ਘਰੋਂ ਦਾਨੋ ਇਹ ਵੀ ਪੱਤੇ 'ਚ ਵਿਖਾਈ ਹੈ, ਦਾਰਾ ਸਿੰਘ ਦੇ ਘਰੋਂ ਚੰਦ ਕੌਰ ਇਹ ਵੀ ਪੱਤੇ 'ਚ ਵਿਖਾਈ ਹੈ, ਨੰਦ ਸਿੰਘ ਦੇ ਘਰੋਂ ਬਾਜੋ ਇਹ ਵੀ ਪੱਤੇ 'ਚ ਵਿਖਾਈ ਹੈ। ਸੋ ਜਿਹੜੀ ਤੋਤਾ ਸਿੰਘ ਦੇ ਘਰੋਂ ਪਾਲੀ ਔਰ ਜਿਹੜੀ ਸੂਬਾ ਸਿੰਘ ਦੇ ਘਰੋਂ ਧੰਨ ਕੌਰ ਤੇ ਜੱਸਾ ਸਿੰਘ ਦੇ ਘਰੋਂ ਕੰਤੀ ਤੇ ਬਾਜ ਸਿੰਘ ਦੇ ਘਰੋਂ ਜੀਤੋ, ਇਹ ਪੱਤੇ 'ਚ ਵਿਖਾਈਆਂ ਗਈਆਂ। ਪੱਤੇ 'ਚ ਵਿਖਾਈ ਜਿਹੜੀ ਕੋਈ ਵੀ ਹੈਗੀ ਔਰਤ ਉਹ ਪਤਨੀ ਨੂੰ ਵਿਖਾਇਆ ਜਾਂਦਾ। ਸੋ ਇਹ ਜਿਹੜੇ ਨਿਸ਼ਾਨ ਬਣਾਏ ਆ ਇਹ ਪੱਤੇ ਦੇ ਵਿੱਚ ਵਿਖਾਈ ਜਾਂਦੀ ਔਰਤ, ਤਾਂ ਜੋ ਇਹ ਇਸ ਕਰਕੇ ਬਣਾਏ ਨੇ, ਇੱਕ ਤਾਂ ਅਫਸਰਾਂ ਨੂੰ ਸਮਝ ਲੱਗੇ, ਲੋਕਾਂ ਨੂੰ ਸਮਝ ਲੱਗੇ, ਇੱਕ ਇਹਦੇ 'ਚ ਕੋਈ ਗਲਤੀ ਜਾਂ ਕਟਿੰਗ ਕਰਨ ਦੀ ਸੰਭਾਵਨਾ ਨਹੀਂ ਹੁੰਦੀ। ਤੁਸੀਂ ਲੜਕੀ ਨੂੰ ਪਤਨੀ ਨਹੀਂ ਬਣਾ ਸਕਦੇ, ਪਤਨੀ ਨੂੰ ਲੜਕੀ ਨਹੀਂ ਬਣਾ ਸਕਦੇ, ਉਹ 'ਤੇ ਟੈਂਪਰਿੰਗ ਹੋਊਗੀ, ਕਟਿੰਗ ਹੋਊਗੀ। ਸੋ ਇਹ ਨਿਸ਼ਾਨ ਤਾਂ ਬਣਾਏ ਹੁੰਦੇ ਚਿੰਨ੍ਹ। ਸੋ 5 ਨੰਬਰ ਤੇ ਜਿਹੜਾ ਬਹੁਤ ਮਹੱਤਵਪੂਰਨ ਹੈ, ਇਹ ਲੜਕੀ ਜੇਕਰ ਕਾਗਜ਼ਾਂ ਜਮ੍ਹਾਂਬੰਦੀ 'ਚ ਲੜਕੀ ਮਾਲਕ ਹੈ, ਸੋ ਉਹ ਲੜਕੀ ਨੂੰ ਟ੍ਰਾਇੰਗਲ ਦੇ ਵਿੱਚ, ਤਕੋਣ ਦੇ ਵਿੱਚ, ਜਿਵੇਂ ਆਪਾਂ ਤਕੋਣ ਬਣਾਉਣੇ, ਤਕੋਣ ਦਾ ਰਕਬਾ ਕੱਢਦੇ ਹਾਂ, ਉਹ ਤਕੋਣ ਦੇ ਵਿੱਚ ਜਿਵੇਂ ਸ਼ਿੰਦੋ ਨੂੰ ਵਿਖਾਇਆ, ਇਹ ਸ਼ਿੰਦੋ ਤਕੋਣ ਦੇ ਵਿੱਚ ਵਿਖਾਈ ਹੈ। ਸੋ ਆਪਣੇ ਕੋਲੇ ਇੱਥੇ ਸ਼ਿੰਦੋ ਜਿਹੜੀ ਹੈ ਇਹ ਕਰਮ ਸਿੰਘ ਦੀ ਬੇਟੀ ਹੈ। ਕਰਮ ਸਿੰਘ ਦਾ ਬੇਟਾ ਬੰਤ ਸਿੰਘ ਹੈ, ਉਹਦਾ ਬੇਟਾ ਅੱਗੇ ਸੰਤ ਸਿੰਘ ਹੈ। ਸੋ ਜਿਹੜੀ ਛਿੰਦੋ ਹੈ, ਇਹ ਟ੍ਰਾਇੰਗਲ ਦੇ ਵਿੱਚ ਵਿਖਾਈ ਜਾਂਦੀ ਹੈ। ਸੋ ਅੱਗੇ 6 ਨੰਬਰ ਦੇ ਵਿੱਚ ਲੰਬਰਦਾਰ, ਜਿਸ ਨੂੰ ਆਪਾਂ ਨੰਬਰਦਾਰ ਵੀ ਬੋਲ ਦਿੰਦੇ ਹਾਂ, ਪਰ ਉਂਝ ਭਾਸ਼ਾ ਜਿਹੜਾ ਉਰਦੂ ਫਾਰਸੀ ਦੀ ਭਾਸ਼ਾ 'ਚ ਹੈ, ਉਹ ਲੰਬਰਦਾਰ ਸ਼ਬਦ ਹੈ। ਔਰ ਲੰਬਰਦਾਰ ਰੇਸ਼ਮ ਸਿੰਘ ਹੈ ਵਿਖਾਇਆ। ਰੇਸ਼ਮ ਸਿੰਘ ਨੂੰ ਲਾਲ ਘੇਰੇ 'ਚ ਵਿਖਾਇਆ ਹੋਇਆ ਉਸ ਘੁਰੀ ਦੇ ਵਿੱਚ। ਇਹਨੂੰ ਘੁਰੀ ਬੋਲਦੇ ਆ ਐਸ ਈ ਨੂੰ। ਔਰ ਉਹ ਘੁਰੀ ਦੇ ਵਿੱਚ ਉਹਦਾ ਘੇਰਾ ਲਾਲ, ਜਿੱਥੇ ਵੀ ਘੇਰਾ ਲਾਲ ਕਿਸੇ ਕੁਰਸੀਨਾਮੇ ਦੇ ਵਿੱਚ ਲਾਲ ਘੇਰਾ ਵਿਖਾਇਆ ਜਾਂਦਾ, ਉਹ ਨੰਬਰਦਾਰ ਦਾ ਨਾਂ ਹੁੰਦਾ। ਇੱਥੇ ਵੀ ਜਿਹੜਾ ਨਾਹਰ ਸਿੰਘ ਹੈ, ਇਹਦਾ ਪੋਤਰਾ ਰੇਸ਼ਮ ਸਿੰਘ, ਨਾਹਰ ਸਿੰਘ ਦਾ ਮੁੰਡਾ ਜੰਗ ਸਿੰਘ ਹੈ, ਜੰਗ ਸਿੰਘ ਦਾ ਮੁੰਡਾ ਜਿਹੜਾ ਰੇਸ਼ਮ ਸਿੰਘ ਹੈ, ਉਹ ਪਿੰਡ ਦਾ ਨੰਬਰਦਾਰ ਹੈ। ਸੋ ਇਹ ਲਾਲ ਘੁਰੀ 'ਚ ਰੇਸ਼ਮ ਸਿੰਘ ਵਿਖਾਇਆ। ਇਹ ਨਮੂਨੇ ਦੇ ਤੌਰ ਤੇ ਤੁਹਾਨੂੰ ਇੱਧਰ, ਤਾਂ ਜੋ ਤੁਹਾਨੂੰ ਇਹਦੇ ਬਾਰੇ ਪੂਰੀ ਮੁਕੰਮਲ ਜਾਣਕਾਰੀ ਮਿਲ ਸਕੇ। ਸੋ 7 ਨੰਬਰ ਤੇ ਇਹਦਾ ਜਿਹੜਾ ਬਹੁਤ ਮਹੱਤਵਪੂਰਨ ਹੈ, ਉਸ ਵਿਅਕਤੀ ਨੂੰ ਕਿਵੇਂ ਵਿਖਾਇਆ ਜਾਂਦਾ ਹੈ ਜਿਹਦਾ ਪਿਓ ਜਾਂ ਦਾਦਾ ਜਿੰਦਾ ਹੋਵੇ। ਸੋ ਇਹ ਪੱਕਾ ਨਿਯਮ ਹੈ ਕੁਰਸੀਨਾਮੇ ਦੇ ਵਿੱਚ, ਜਿਸ ਵੀ ਕਿਸੇ ਵਿਅਕਤੀ ਦਾ, ਜ਼ਮੀਨ ਦੇ ਮਾਲਕ ਦਾ, ਜਮਾਬੰਦੀ ਜੋ ਜ਼ਮੀਨ ਦਾ ਮਾਲਕ ਹੈ, ਜੇਕਰ ਉਹ ਉਹਦੇ ਪਿਓ ਜਾਂ ਦਾਦਾ ਜਿੰਦਾ ਹੈ, ਤਾਂ ਉਹਨੂੰ ਲਾਲ ਸਿਆਹੀ, ਜਿਹਨੂੰ ਸੁਰਖੀ ਕਹਿੰਦੇ ਆ, ਸੁਰਖੀ ਨਾਲ ਦਰਜ ਹੋਊਗਾ। ਸੋ ਜਿਵੇਂ ਤੁਹਾਡੇ ਨਮੂਨੇ ਦੇ ਤੌਰ ਤੇ ਬੰਤ ਸਿੰਘ ਜਿਹੜਾ ਜਿੰਦਾ ਹੈ, ਕਰਮ ਸਿੰਘ ਜਿੰਦਾ ਹੈ, ਜਾਂ ਇਹਨਾਂ ਦੋਵਾਂ ਚੋਂ ਇੱਕ ਜਣਾ ਵੀ ਜਿੰਦਾ ਹੋਵੇ, ਜਿਹਦਾ ਪਿਓ ਜਾਂ ਦਾਦਾ ਜਿੰਦਾ ਹੋਵੇ ਤੇ ਉਹ ਜਮਾਬੰਦੀ 'ਚ ਮਾਲਕ ਬਣ ਗਿਆ ਹੋਵੇ। ਸੋ ਸੰਤ ਸਿੰਘ ਜਿਹੜਾ ਆਪਣੇ ਪਿਤਾ ਦੇ ਜਿਉਂਦੇ ਜੀ, ਬੰਤ ਸਿੰਘ ਦੇ, ਕਰਮ ਸਿੰਘ ਦੇ ਜਿਉਂਦੇ ਜੀ ਜਮਾਬੰਦੀ 'ਚ ਮਾਲਕ ਬਣਿਆ, ਇਸ ਕਰਕੇ ਇਹਨੂੰ ਲਾਲ ਰੰਗ ਦੇ ਵਿੱਚ ਵਿਖਾਇਆ ਗਿਆ, ਇਹਦੀ ਨਿਸ਼ਾਨੀ ਹੈ। ਸੋ ਇਹ ਜਿਹੜਾ ਕਾਨੂੰਨ ਹੈ ਮਾਲ ਮਹਿਕਮੇ ਦਾ ਕਿ ਕੋਈ ਇਹਨੂੰ ਲਾਲ ਸਿਆਹੀ ਦੇ ਵਿੱਚ ਦਿਖਾਉਣਾ ਹੈ। ਔਰ ਵਿਰਾਸਤ ਸੰਬੰਧੀ ਅਖੀਰ ਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਮਹੱਤਵਪੂਰਨ ਜਿਹੜੀ ਗੱਲ ਦੱਸਣੀ ਚਾਹੁੰਦੇ ਆ, ਵਿਰਾਸਤ ਸੰਬੰਧੀ ਕੋਈ ਵੀ ਝਗੜਾ ਹੋਵੇ ਜਾਂ ਪਿੱਛੇ ਨੂੰ ਸਾਬਕਾ ਕੋਈ ਰਿਕਾਰਡ ਦੇਖਣਾ ਹੋਵੇ ਵੀ ਇਹਦਾ ਪਿਓ, ਦਾਦਾ, ਪੜਦਾਦਾ ਕਿੱਥੋਂ ਆਏ, ਨੱਤੇ ਇਹਦੇ ਪਿਛਲੇ ਜਿਹੜੇ ਵਾਰਸ ਕੌਣ ਸੀ, ਸੋ ਪਿੱਛੇ ਨੂੰ ਸਾਰੇ ਸ਼ਿੱਜਰਾ ਨਸਬ ਹਰ ਜਮਾਬੰਦੀ ਦੇ ਨਾਲ ਸ਼ਾਮਲ ਹੁੰਦਾ ਹੈ ਔਰ ਉਹ ਰਿਕਾਰਡ ਫਿਰ ਕੱਢ ਕੇ ਦੇਖਿਆ ਜਾਂਦਾ ਹੈ। ਅੱਜ ਕੱਲ੍ਹ ਜਿਹੜਾ ਹੈ ਇਹਦਾ ਉਹ ਅਲਫਾਬੈਟੀਕਲ ਊੜੀ ਆੜੇ ਦੇ ਹਿਸਾਬ ਨਾਲ ਅੱਗੇ ਜਿਹੜਾ ਉਹ ਰਦੀਫ ਵਾਰ ਜਿਹੜਾ ਪਿੰਡ ਦੇ ਵਾਰਸਾਂ ਦਾ ਖਤੋਨੀ ਵਾਈਜ਼ ਮਾਲਕ ਦਾ ਨਾਂ ਖੇਵਟ ਵਾਈਜ਼ ਜਿਹੜਾ ਲੱਗਦਾ। ਸੋ ਇਸ ਕਰਕੇ ਇਹ 7, 8, 10 ਤੱਕ ਜਿਹੜਾ ਇਹ ਜਮਾਬੰਦੀਆਂ ਦੇ ਹਰ ਜਮਾਬੰਦੀ ਦੇ ਨਾਲ ਸ਼ਾਮਲ ਹੁੰਦਾ ਹੈ। ਕੋਈ ਵੀ ਕੋਰਟ ਕੇਸ ਹੋਵੇ, ਕੋਈ ਵੀ ਕਿਸੇ ਦੇ ਮਾਲਕੀ ਸੰਬੰਧੀ ਝਗੜਾ ਹੋਵੇ, ਸੋ ਕੁਰਸੀਨਾਮਾ ਪਿੱਛੋਂ ਕਢਾ ਕੇ ਜਿਹੜਾ ਉਹਦੇ ਨਾਲ ਜਿਹੜੇ ਮਾਲਕ ਜਿਹੜੇ ਆ, ਉਹ ਮਾਨਯੋਗ ਸਿਵਲ ਕੋਰਟ ਦੇ ਜੱਜ ਸਾਹਿਬ ਵੀ ਤਸਦੀਕ ਕਰ ਸਕਦੇ ਆ। ਹੋਰ ਕਿਸੇ ਵੀ ਜਿਹੜੀ ਹੈਗੀ ਹੈ ਕਾਰਜਕਾਰੀ ਪਾਲਿਕਾ ਦੇ ਅਫੀਸਰ ਸਾਹਿਬਾਨ, ਉਹ ਵੀ ਮਤਲਬ ਜਿਹੜੇ ਇਹਨੂੰ ਚੈੱਕ ਕਰ ਸਕਦੇ ਉਹਨਾਂ ਸ਼ਿੱਜਰਾ ਨਸਬ ਤੋਂ। ਔਰ ਜਿਹੜਾ ਅਖੀਰ ਦੇ ਵਿੱਚ ਜਦੋਂ ਵੀ ਪਟਵਾਰੀ ਸਾਹਿਬਾਨ ਵਿਰਾਸਤ ਦਾ ਇੰਤਕਾਲ ਦਰਜ ਕਰਦੇ ਆ, ਉਸ ਇੰਤਕਾਲ ਦੇ ਬਿਲਕੁਲ ਪਿੱਛੇ ਜਦੋਂ ਉਹਦੀ ਪੁਸ਼ਤ ਤੇ, ਸੋ ਜਿਹੜਾ ਇੰਤਕਾਲ ਦੇ ਬੈਕ ਸਾਈਡ ਤੇ ਜਦੋਂ ਇੰਤਕਾਲ ਮੂਹਰੇ ਦਰਜ ਹੋ ਜਾਂਦਾ, ਉਹਦੇ ਪਿਛਲੇ ਪਾਸੇ ਜਿਹੜਾ ਸ਼ਿੱਜਰਾ ਨਸਬ ਦਰਜ ਕੀਤਾ ਜਾਂਦਾ, ਕੁਰਸੀਨਾਮਾ ਦਰਜ ਕੀਤਾ ਜਾਂਦਾ, ਜਿਹਨੂੰ ਇਸ ਤਰ੍ਹਾਂ ਦਿਖਾ ਕੇ, ਬਿਲਕੁਲ ਇਸ ਤਰ੍ਹਾਂ ਦਾ ਨਮੂਨਾ ਬਣਾ ਕੇ, ਉਹਦੇ ਵਿੱਚ ਬੇਸ਼ੱਕ ਦੀ ਬਾਕਸ ਨਹੀਂ ਬਣਾਏ ਜਾਂਦੇ, ਪਰੰਤੂ ਉਹਦੇ ਵਿੱਚ ਆ ਸਾਰੇ ਇਸ ਤਰ੍ਹਾਂ ਨਾਹਰ ਸਿੰਘ ਦਾ ਮੁੰਡਾ ਜੰਗ ਸਿੰਘ, ਉਹਦਾ ਮੁੰਡਾ ਰੇਸ਼ਮ ਸਿੰਘ, ਔਰ ਇਹਦੇ ਦੂਜਾ ਮੁੰਡਾ ਕਰਮ ਸਿੰਘ, ਉਹਦਾ ਬੰਤ ਸਿੰਘ ਤੇ ਸ਼ਿੰਦੋ ਤੇ ਸੰਤ ਸਿੰਘ। ਇਹ ਸਾਰੀਆਂ ਚੀਜ਼ਾਂ ਲਿਖਣ ਤੋਂ ਬਾਅਦ ਫਰਜ਼ ਕਰ ਲਓ ਜਿਹੜਾ ਹੈਗਾ ਜੱਸਾ ਸਿੰਘ ਦੀ ਵਿਰਾਸਤ ਚੜ੍ਹਨੀ ਹੈ, ਜੱਸਾ ਸਿੰਘ ਦਾ ਮੌਤ ਸਰਟੀਫਿਕੇਟ ਲੱਗੂਗਾ। ਸੋ ਉਹਦਾ ਜਿਹੜਾ ਹੈਗਾ ਗੁਰਮੇਲ ਸਿੰਘ ਦੇ ਨਾਂ ਤੇ ਬਾਜ ਸਿੰਘ ਹੈ, ਉਹਨੇ ਜੱਸਾ ਸਿੰਘ ਨੇ ਆਪਣੇ ਪੋਤਰੇ ਨਾਲ ਵਸੀਅਤ ਕਰਤੀ ਹੈ। ਸੋ ਜੱਸਾ ਸਿੰਘ ਦਾ ਇਸ ਤਰ੍ਹਾਂ ਹੀ ਸ਼ਿੱਜਰਾ ਨਸਬ ਬਣੂਗਾ। ਜੱਸਾ ਸਿੰਘ ਦਾ ਮੁੰਡਾ ਬਾਜ ਸਿੰਘ ਔਰ ਇਹਦੀ ਪੁੱਤਰੀ ਇਹਦੇ ਘਰੋਂ ਜੀਤੋ ਤੇ ਇਹਨਾਂ ਦਾ ਮੁੰਡਾ ਗੁਰਮੇਲ ਸਿੰਘ। ਸੋ ਜਿਹੜਾ ਗੁਰਮੇਲ ਸਿੰਘ ਹੈ, ਇਹ ਵਿਰਾਸਤ ਦੇ ਵਿੱਚ ਉਵੇਂ ਬਿਲਕੁਲ ਦਰਜ ਹੋਊਗਾ, ਪਟਵਾਰੀ ਸਾਹਿਬਾਨ ਲਿਖਣਗੇ ਇਹਨੂੰ ਉਵੇਂ ਲਾਲ ਸ਼ਾਹੀ 'ਚ। ਸੋ ਉਹਦੇ ਨਾਲ ਲੰਬਰਦਾਰ ਤੇ ਪਟਵਾਰੀ ਸਾਹਿਬਾਨ ਜਿਹੜੇ ਉਹਨੂੰ ਤਸਦੀਕ ਕਰਨਗੇ, ਉਹ 'ਤੇ ਲਿਖਣਗੇ ਕਿ ਇਸ ਕੁਰਸੀਨਾਮੇ ਦੇ ਵਿੱਚ ਸਾਰੇ ਕੁਦਰਤੀ ਵਾਰਸ ਵਿਖਾਏ ਗਏ ਹਨ, ਕੋਈ ਵੀ ਵਾਰਸ ਛੱਡਿਆ ਨਹੀਂ ਗਿਆ ਜਾਂ ਲੁਕੋਇਆ ਨਹੀਂ ਗਿਆ ਜਾਂ ਵਾਧੂ ਨਹੀਂ ਵਿਖਾਇਆ ਗਿਆ। ਸੋ ਇਹ ਚੀਜ਼ ਲਿਖ ਕੇ ਪਟਵਾਰੀ ਸਾਹਿਬ ਦਸਤਖਤ ਕਰਨਗੇ ਤੇ ਨੰਬਰਦਾਰ ਸਾਹਿਬ ਵੀ ਉੱਤੇ ਦਸਤਖਤ ਕਰਨਗੇ, ਫਿਰ ਇਹ ਜਾਂਦੀ ਕੁਰਸੀਨਾਮਾ ਜਿਹੜਾ ਮੁਕੰਮਲ ਹੁੰਦਾ। ਸੋ ਤੁਹਾਡੇ ਨਾਲ ਅਸੀਂ ਜਿਹੜੀ ਅੱਜ ਇਹ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਹੈ, ਸਾਡੀਆਂ 78 ਵੀਡੀਓ ਪਾਈਆਂ। ਅਸੀਂ ਹਰ ਐਤਵਾਰ ਲਾਈਵ ਹੁੰਦੇ ਹਾਂ ਸ਼ਾਮ ਨੂੰ 6 ਵਜੇ ਤੋਂ ਲੈ ਕੇ 7:15 ਵਜੇ ਤੱਕ, ਸਾਰੇ ਲੋਕਾਂ ਵਾਸਤੇ, ਪਟਵਾਰੀ ਸਾਹਿਬਾਨ ਦੇ, ਕਾਨੂੰਗੋ ਸਾਹਿਬਾਨ ਦੇ ਕੰਮਾਂ ਵਾਸਤੇ। ਸੋ ਤੁਹਾਡੀ ਕੋਈ ਵੀ ਇਸ ਸੰਬੰਧੀ ਕੋਈ ਤੁਹਾਡਾ ਕਮੈਂਟ ਹੋਵੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਵੱਡੀ ਗਿਣਤੀ 'ਚ, ਤਾਂ ਜੋ ਕਿਸਾਨਾਂ 'ਚ, ਆਪਾਂ ਜ਼ਮੀਨ ਦੇ ਮਾਲਕਾਂ 'ਚ ਇਹ ਜਾਣਕਾਰੀ ਜਿਹੜੀ ਮਹੱਤਵਪੂਰਨ ਹੈ ਲੈ ਕੇ ਜਾ ਸਕੀਏ। ਕਿਸੇ ਵੀ ਵਾਰਸਾਂ ਸੰਬੰਧੀ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਦੇ ਝਗੜੇ ਹੁੰਦੇ ਆ, ਉਹਦੇ ਸੰਬੰਧੀ ਸਪਸ਼ਟ ਤੇ ਜਿਹੜੀ ਉਹਨਾਂ ਨੂੰ ਪੂਰਨ ਜਾਣਕਾਰੀ ਜਿਹੜੀ ਮਿਲ ਸਕੇ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਇਹਨੂੰ ਵੱਡੀ ਗਿਣਤੀ 'ਚ ਸਬਸਕ੍ਰਾਈਬ ਕਰਨਾ ਹੈ, ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਤੁਹਾਡਾ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। Thank you so much.